ਆਪਣਾ ਨਾਮ ਦੱਸ ਕੇ ਜਿਹੜਾ ਤੁਹਾਡੇ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ, ਉਹਦੇ ਬਾਰੇ।
ਦੇਖੋ, ਇਹ ਜਿਹੜਾ ਉਪਰਾਲਾ ਵਾ ਕਰਨ ਜੀ ਵੱਲੋਂ, ਕਰਨ ਬੇਰੀ ਜੀ, ਜਿਹੜੇ ਕਰਮਾ ਸਟਰੀਟ ਸੇਵਾ ਦੇ ਫਾਊਂਡਰ ਪ੍ਰੈਜ਼ੀਡੈਂਟ ਨੇ, ਇਹਨਾਂ ਨੇ ਬਹੁਤ ਹੀ ਅੱਛਾ ਜਿਹੜਾ ਇਨੀਸ਼ੀਏਟਿਵ ਅੰਮ੍ਰਿਤਸਰ ਦੇ ਵਿੱਚ ਕੁਝ ਸਾਲਾਂ ਤੋਂ ਕਰ ਰਹੇ ਨੇ, ਜਿਹਦੇ ਵਿੱਚ ਪਸ਼ੂ ਪੰਛੀਆਂ ਦੀ ਸੇਵਾ ਕਰਦੇ ਨੇ। ਉਹਦੇ ਨਾਲ ਨਾਲ ਇਹਨਾਂ ਨੇ ਪਰਿਆਵਰਨ ਦਾ ਵੀ ਦੇਖ ਰੇਖ ਦੀ ਜ਼ਿੰਮੇਵਾਰੀ ਚੁੱਕ ਲਈ ਹੈ ਤੇ ਅੱਜ ਇਹਨਾਂ ਨੇ 500 ਦੇ ਕਰੀਬ ਜਿਹੜੇ ਪੌਦੇ ਡਿਸਟਰੀਬਿਊਟ ਕੀਤੇ ਨੇ ਤੇ ਉਹਦੇ ਨਾਲ ਨਾਲ ਜਿਹੜੇ ਬਾਊਲਸ ਨੇ ਪਸ਼ੂ ਪੰਛੀਆਂ ਦੇ ਲਈ ਵੀ ਡਿਸਟਰੀਬਿਊਟ ਕੀਤੇ ਨੇ। ਮੈਂ ਬਹੁਤ ਬਹੁਤ thanks ਕਰਦਾ ਕਰਨ ਜੀ ਦਾ ਕਿ ਇਹਨਾਂ ਨੇ ਇੰਨੇ ਅੱਛੇ ਤਰੀਕੇ ਦੇ ਨਾਲ ਜਿਹੜੀ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰ ਰਹੇ ਨੇ, ਉਹਦੇ ਨਾਲ ਨਾਲ ਇਹਨਾਂ ਨੇ ਵਾਤਾਵਰਨ ਦੇ ਵਾਸਤੇ ਵੀ ਬਹੁਤ ਅੱਛਾ ਕਦਮ ਚੁੱਕਿਆ ਹੈ ਤੇ ਉਮੀਦ ਕਰਦਾ ਕਿ ਅੱਗੇ ਵੀ ਕਰਨ ਜੀ ਇਸੇ ਤਰੀਕੇ ਦੇ ਨਾਲ ਕੰਮ ਕਰਦੇ ਰਹਿਣਗੇ ਤੇ ਸਾਡੀ ਸਪੋਰਟ ਹਮੇਸ਼ਾ ਹੀ ਕਰਨ ਜੀ ਦੇ ਨਾਲ ਆ। ਤੇ ਮੈਂ ਕਹਾਂਗਾ ਕਰਨ ਜੀ ਵੀ ਕੁਝ ਇਸ ਦੇ ਬਾਰੇ ਦੱਸਣ ਕਿ ਇਹਨਾਂ ਨੇ ਹੋਰ ਅੱਗੇ ਕੀ ਇਹਦਾ ਜਿਹੜਾ ਅੱਗੇ ਪ੍ਰਪੋਜ਼ਲ ਤਿਆਰ ਕੀਤਾ ਵਾ ਵਾਤਾਵਰਨ ਵਾਸਤੇ ਤੇ ਬੇਜ਼ੁਬਾਨ ਦੇਖੋ, ਇਹ ਘੱਟੋ ਘੱਟ ਨਹੀਂ ਤੇ ਇਹਨਾਂ ਨੂੰ 2-3 ਸਾਲ ਹੋ ਗਏ ਨੇ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰਦੇ ਹੋਏ ਤੇ ਇਹ ਜਿਹੜਾ ਪਲਾਂਟੇਸ਼ਨ ਡਰਾਈਵ ਫਸਟ ਟਾਈਮ ਮੇਰੇ ਖਿਆਲ ਕਰ ਰਹੇ।
ਕਿੰਨੇ ਸਾਲਾਂ ਤੋਂ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ? ਅੱਜ ਕਿੰਨੇ ਬੂਟੇ ਇਹਨਾਂ ਨੂੰ ਕਿੰਨੇ?
ਅੱਜ 500 ਦੇ ਕਰੀਬ ਜਿਹੜਾ ਡਿਸਟਰੀਬਿਊਟ ਕੀਤੇ ਇਹਨਾਂ ਨੇ।
ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ।
ਸਰ, ਮੇਰਾ ਨਾਮ ਕਰਨ ਬੇਰੀ ਹੈ। ਮੈਂ ਕਰਮਾਸਟ੍ਰੀਟ ਸੇਵਾਐਨੀਮਲ ਵੈਲਫੇਅਰ ਸੋਸਾਇਟੀ ਦਾ ਪ੍ਰੈਜ਼ੀਡੈਂਟ ਤੇ ਫਾਊਂਡਰ ਹੈਗਾ। ਸਾਡੀ ਜਿਹੜੀ ਸੰਸਥਾ ਹੈਗੀ ਹੈ, ਪੂਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਪਸ਼ੂ ਪੰਛੀ, ਕੋਈ ਬੇਜ਼ੁਬਾਨ, ਕੋਈ ਘਾਇਲ ਹੈਗਾ, ਸਭ ਦਾ ਫ੍ਰੀ ਟ੍ਰੀਟਮੈਂਟ ਤੇ ਫ੍ਰੀ ਇਲਾਜ ਕਰਵਾਉਂਦੀ ਹੈਗੀ ਹੈ। ਅੱਜ ਅਸੀਂ ਇੱਕ ਵੱਧਦੀ ਗਰਮੀ ਨੂੰ ਦੇਖਦੇ ਹੋਏ ਅੱਜ ਇੱਕ ਮੁਹਿੰਮ ਸਟਾਰਟ ਕੀਤੀ ਹੈ, ਜਿਹਦੇ ਵਿੱਚ ਅਸੀਂ ਅੱਜ 501 ਪੌਦਾ ਨਾਲ 300 ਤੋਂ ਵੱਧ ਜਿਹੜੇ ਹੈਗੇ ਆ ਪਾਣੀ ਦੇ ਬਰਤਨ ਪਸ਼ੂ ਪੰਛੀ ਜਾਂ ਜਾਨਵਰਾਂ ਵਾਸਤੇ ਅਸੀਂ ਵੰਡਣ ਦਾ ਪ੍ਰੋਗਰਾਮ ਅੱਜ ਕੀਤਾ ਹੈਗਾ।
ਕਿੰਨੇ ਮੈਂਬਰਾਂ ਦੀ ਤੁਹਾਡੀ ਟੀਮ ਹੈਗੀ?
ਸਰ, ਸਾਡੀ 25 ਤੋਂ ਪਲੱਸ ਮੈਂਬਰਾਂ ਦੀ ਟੀਮ ਹੈਗੀ ਹੈ, ਜੋ ਹਮੇਸ਼ਾ ਸਾਡੇ ਨਾਲ ਰੈਸਕਿਊ ਵਿੱਚ ਜਾਂ ਇਸ ਤਰ੍ਹਾਂ ਦੀ ਮੁਹਿੰਮ ਦੇ ਵਿੱਚ ਹਮੇਸ਼ਾ ਖੜ੍ਹੇ ਰਹਿੰਦੇ ਨੇ।
ਅੱਜ ਕਿਹੜੀ ਜਗ੍ਹਾ ਤੇ ਵੰਡੇ ਗਏ ਜੀ?
ਅੱਜ ਸਰ, ਸਾਡਾ ਜਿਹੜਾ ਕੈਂਪ ਹੈਗਾ, ਉਹ ਰੋਜ਼ ਗਾਰਡਨ, ਰਣਜੀਤ ਐਵਨਿਊ, E block ਦੇ ਬਾਹਰ ਲਗਾਇਆ ਗਿਆ।
ਅੱਗੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਬਿਲਕੁਲ, ਕਰਮਾਸਟ੍ਰੀਟ ਸੇਵਾਐਨੀਮਲ ਵੈਲਫੇਅਰ ਸੋਸਾਇਟੀ ਪਹਿਲਾਂ ਵੀ ਇਹੋ ਜਿਹੇ ਕੈਂਪ ਲਗਾਉਂਦੀ ਰਹੀ ਹੈ ਤੇ ਅੱਗੇ ਵੀ ਇਹੋ ਜਿਹੇ ਕੈਂਪ ਲਗਾਉਂਦੀ ਰਹੇਗੀ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸਰ ਸਭ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਪਸ਼ੂ ਪੰਛੀਆਂ ਦੀ ਸੇਵਾ ਸਭ ਨੂੰ ਕਰਨੀ ਚਾਹੀਦੀ ਹੈ ਤੇ ਇਹੋ ਜਿਹੀ ਮੁਹਿੰਮ ਦੇ ਵਿੱਚ ਹਮੇਸ਼ਾ ਹੱਥ ਜੋੜ ਕੇ ਸਭ ਨੂੰ ਸਹਾਇਤਾ ਕਰਨੀ ਚਾਹੀਦੀ ਹੈ। ਪੇੜ ਪੌਦੇ ਚੰਗੇ ਤਰੀਕੇ ਲਗਾਉਣੇ ਚਾਹੀਦੇ ਹੈ।